ਤੂੰ ਕੀ ਕਰਨਾ, ਮੂੰਹ ਚ ਪਾ ਲੇਗਾ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? I hope ਸਾਰੇ ਵਧੀਆ ਹੋਵੋਗੇ। ਆਪਾਂ ਅੱਜ ਜਾ ਰਹੇ ਸੀਗੇ, ਕਿੱਥੇ ਜਾ ਰਹੇ ਸੀ?
ਵਿਸ਼ਾਲ
ਅਸੀਂ ਜਾ ਰਹੇ ਸੀ ਵਿਸ਼ਾਲ ਚ ਗੁੱਗੂ ਦੀ Shopping ਕਰਨ, ਬਾਹਲੀ ਨਹੀਂ ਥੋੜੀ ਜੀ। ਤੇ ਹਾਂ, ਕਹਿੰਦੇ ਸਟਾਕ ਨਵਾਂ ਆ ਗਿਆ ਹੋਣਾ ਵਿਸ਼ਾਲ ਚ, ਨਵੇਂ ਮੋਟੇ ਕੱਪੜੇ ਨਵੇਂ ਲੈ ਕੇ ਆਵਾਂਗੇ।
ਮੋਟੇ ਕੱਪੜੇ ਲੈਣੇ ਸੀ।
ਚਲੋ ਆਪਾਂ ਮਿਲਾਂਗੇ ਫਿਰ ਤੁਹਾਨੂੰ ਅੱਗੇ ਵਿਸ਼ਾਲ ਚ।
ਬਸ ਗੁੱਗੂ।
ਹੈਲਥ ਕਰੀ ਜਾਂਦਾ।
ਕੀ ਲੈਣਾ ਉਥੋਂ?
ਬੋਲੋ ਇਧਰ ਨੂੰ ਕੈਮਰਾ ਕਰਕੇ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਵਿਸ਼ਾਲ। ਦੇਖਦੇ ਆਪਾਂ ਨੂੰ ਕਿੰਨੀਆਂ ਕੁ ਆਈਟਮਾਂ ਪਸੰਦ ਆਉਂਦੀਆਂ ਨੇ, ਪਰ ਆਪਾਂ ਜ਼ਿਆਦਾ ਤਾਂ ਲੈਣੀਆਂ ਨਹੀਂ, ਪਸੰਦ ਬਹੁਤ ਆ ਜਾਣੀਆਂ।
ਦੋ ਚਾਰ ਸੂਟ ਹੀ ਲੈਣੇ ਆ ਬਸ।
ਹਾਂ, ਆਪਾਂ ਦੋ ਚਾਰ ਆਈਟਮਾਂ ਗੁੱਗੂ ਲਈ ਪਸੰਦ ਕਰ। ਸਾਡਾ ਛੋਟਾ ਭੀਮ ਕਹਿੰਦਾ ਮੈਂ ਪੈਦਲ ਤੁਰ ਕੇ ਜਾਊਂਗਾ, ਮੈਨੂੰ ਚੱਕ ਕੇ ਨਾ ਲੈ ਕੇ ਜਾਓ, ਕਹਿੰਦਾ ਮੈਂ ਤਾਂ ਤੁਰ ਕੇ ਜਾਊਂਗਾ। ਕਹਿੰਦਾ ਹੁਣ ਦੇਖਦੇ ਆ ਕਿੰਨੇ ਕੁ ਟਾਈਮ ਤੁਰੇਗਾ।
ਆਪੇ Shopping ਕਰੂਗਾ ਇਹ ਤੁਰ ਫਿਰ ਕੇ।
ਹਾਂ, ਕਰੂਗਾ ਸਭ। ਇੱਧਰ ਅੱਗੇ ਗੁੱਗੂ ਵਾਲੀ ਆਈਟਮਾਂ।
ਇੱਥੇ ਫਿਰਦੀ ਸੀ ਰਾਤ ਨੂੰ।
ਅੱਛਾ, ਇਹਦੇ ਚ ਪਾਏਗਾ ਓਏ?
ਚਲੋ ਆਪਾਂ ਨੂੰ ਟੋਕਰੀ ਵੀ ਮਿਲ ਗਈ, ਇੱਥੇ ਹੀ ਪਈ।
ਗੁੱਗੂ ਇਹਦੇ ਚ ਪਾਏਗਾ?
ਹਨਾ ਗੁੱਗੂ, ਆਪਾਂ ਲਿਆਏ ਨਹੀਂ ਸੀਗੇ।
ਤੁਰਦਾ ਹੀ ਨਹੀਂ ਹੈਗਾ ਤੂੰ। Shopping ਉਰਾਂ ਕਰਾਂਗੇ, ਆ ਜਾ।
ਇੱਥੋਂ ਲੱਭੀ ਸੀ ਤੁਸੀਂ।
ਆਊ ਕੋਈ ਪਸੰਦ?
ਆਹੀ ਇੱਧਰਲੇ ਪਾਸੇ ਵਾਲੇ ਸੋਹਣੇ ਨੇ।
ਇਹਨਾਂ ਦੇ ਰੇਟ ਵੀ ਸੋਹਣੇ ਹੋਣੇ ਆ। ਦੇਖ ਲੈ ਕੋਈ ਚੱਜ ਦਾ ਹੈਗਾ ਢੰਗ ਦਾ, ਲੈ ਲਾਂਗੇ ਫਿਰ ਕੋਈ ਇੱਥੇ ਆ।
ਆਹ ਤਾਂ ਸੋਹਣੇ।
ਗੁੱਗੂ ਉਰਾਂ ਲਿਆ ਪੁੱਤ, ਆ ਜਾਓ। ਕਿਤੇ ਉਧਰਲੀ ਸਾਈਡ ਕਰ ਲੈ।
ਉਹ ਤਾਂ ਉਹਦੇ ਹੀ ਪਿੱਛੇ ਪਿਆ ਪਿਆ ਹੈ। ਆ ਜਾ ਆਪਾਂ ਚੱਲੀਏ ਲੈ ਕੇ। ਆ ਜਾ ਆਪਾਂ ਲੈ ਕੇ।
ਤੇਰੇ ਵਜ਼ਨ ਦਾ ਇਹ, ਜਿਹੜਾ ਤੇਰੇ 'ਚ ਵਜ਼ਨ ਆ ਉਨੇ ਦਾ ਇਹ ਆ, ਚੱਕੇਗਾ ਤੂੰ।
ਖਾਲੀ ਆ।
ਇਹਨੇ ਆਪੇ ਭਰ ਲੈਣਾ ਤਾਂ। ਦੋ ਕਾਕੇ, ਦੋ ਕਾਕੇ ਆ, ਦੋ ਕਾਕੇ ਆ ਨਾ।
ਆਜੂ ਕੋਈ ਪਸੰਦ ਪਸੰਦ ਆਊ ਕੋਈ? ਕਿੱਡੇ ਢੇਰ ਨੂੰ ਹੱਥ ਪਾਇਆ ਦੇਖ ਲੈ, ਸਾਰਾ ਢੇਰ ਫਰੋਲ ਦੇਣਾ ਨੇ, ਮਿੰਟ ਦੱਸ ਦਿਓ।
ਮੈਂ ਥੱਲੋਂ ਵੀ ਕੱਢੂ।
ਥੱਲੋਂ ਵੀ ਕੱਢੂ।
ਉਹ ਥੱਲੇ ਹੁੰਦੇ ਨੇ ਬੜੇ, ਉੱਪਰੋਂ ਉੱਪਰੋਂ ਤਾਂ ਸਾਰੇ ਦੇਖ ਲੈਂਦੇ ਆ।
ਗੁੱਗੂ, ਤੂੰ ਕਾਹਨੂੰ ਪਿੱਛੇ ਰਹਿ ਗਿਆ? ਤੂੰ ਵੀ ਫਰੋਲ ਦੇ ਕੱਲਾ ਕੱਲਾ।
ਦੇਖੀ ਕਿੱਦਾਂ
ਛੋਟਾ।
ਜਿਹੜੀ ਸੋਹਣੀ ਚੀਜ਼ ਹੁੰਦੀ ਹੈ, ਛੋਟੀ ਹੁੰਦੀ ਹੈ। ਉਹ ਦੇਖ ਕਿੰਨੀ ਸੋਹਣੀ। ਉਹ ਇੱਕ ਟੈਟ ਹੋਣੀ ਆ।
ਆ ਲੱਗੀ ਦੇਖਣ ਮੈਡਮ ਵੀ।
ਆ ਜਾ, ਆ ਜਾ ਮੈਡਮ, ਆ ਜਾ, ਆ ਜਾ। ਆਪਾਂ ਲੱਭਦੇ ਆ ਨਾ ਮਰਵਾ ਲਈ ਬੁਗੇ। ਇੱਧਰ ਦੀ ਆ ਜਾਓ, ਇੱਧਰ ਦੀ ਆ ਜਾਓ।
ਆ ਦੇਖ ਲੈ ਇੱਧਰ, ਇਹਨੂੰ ਇਹਨੂੰ ਤਾਂ ਕਾਕਾ ਹੀ ਪਸੰਦ ਆਇਆ ਪਿਆ।
ਚਾਂਬਲੀ ਫਿਰਦੀ ਯਾਰ।
ਲੈ ਜਾ ਕਾਕੇ ਨੂੰ ਨਾਲ। ਕਿਆ ਕਿਆ ਕੀ ਆ? ਕਿਆ ਕਿਆ ਬਾਲਾ ਪਿਆਰਾ ਕਹਿੰਦੀ ਹੈ, ਬਾਲਾ ਪਿਆਰਾ।
ਐਂ ਕਰੋ, ਇੱਕ ਲਈ ਜਾਵਾਂ ਜੇ ਇੱਕ ਹੋਰ ਨਹੀਂ।
ਉਹ ਮੈਡਮ ਦੇ ਕਿੱਥੇ ਗਈ?
ਕਾਕੇ, ਇੱਧਰ ਆ ਜਾ। ਓਏ ਓਏ, ਹੈਲੋ ਬੁੱਬੂ।
ਦੇਖ ਲੈ, ਹਲੇ ਵੀ ਲੱਭਦੀ ਫਿਰਦੀ ਆ। ਛੱਡੀ ਨਾ ਕੋਈ ਕੋਨਾ, ਕੋਨਾ ਕੋਈ ਛੱਡੀ ਨਾ।
ਲੱਭਦਾ ਨਹੀਂ ਯਾਰ, ਉਹੀ ਲੱਭ ਰਹੀ ਸੀ ਮੈਂ, ਇਹਦੇ ਨਾਲ ਦਾ ਇੱਕ ਹੋਰ। ਇਹ ਵੀ ਇਕੱਲਾ ਹੀ ਆ ਹਨਾ, ਚੰਮੀ ਨਹੀਂ ਹੈਗੀ ਨਾਲ।
ਗੁੱਗੂ, ਥੱਕ ਕੇ ਬੈਠਾ ਪੁੱਤ? ਥੱਕ ਗਿਆ Shopping ਕਰਦਾ? ਥੱਕ ਗਿਆ ਤੂੰ? ਥੱਕ ਗਿਆ ਹਨਾ? ਉਹ ਪੇ ਬਾਹਲਾ ਥੱਕ ਗਿਆ ਤਾਂ।
ਟੋਕਰੀ ਕਿੱਥੇ ਮਿੱਠੇ Shopping ਵਾਲੀ ਤੇਰੀ? ਹਾਂ, ਇੱਧਰ ਨਾ ਕਾਕੇ।
ਉਹ ਤੇ ਜਿਵੇਂ ਹੋਟਲ ਹੁੰਦੇ ਆ, ਉਹੀ ਨੇ। ਹਾਂ, ਨਹੀਂ,
ਹਾਂ, ਐਵੇਂ ਹੀ ਹੁੰਦੇ ਨੇ। ਦੇਖਿਓ ਜੇ ਕੋਈ ਸਹੀ ਨੇ।
ਇਹ ਤਾਂ ਛੋਟੇ ਨੇ ਵਾਲਾ,
ਛੋਟੇ ਆ ਯਾਰ ਇਹ ਤਾਂ, ਇਹ ਤਾਂ New ਬੋਰਨ Baby ਦੇ ਨੇ।
ਛੋਟੇ ਨੇ ਉਹ ਤਾਂ। ਮੇਰੇ ਤੇ ਦੇਖਦੇ ਆ ਕਿੰਨੇ ਦੇਖਦੇ ਆ। ਹੂੰ, ਛੋਟੇ।
ਉਹ ਦੇਖਿਆ ਅੱਗੇ ਵਾਲੇ, ਫਿਰ ਇਹਦੇ ਨਹੀਂ ਮਿਲਨੇ।
ਨਹੀਂ, ਇਹਦੇ ਨਹੀਂ ਮਿਲਦੇ, ਚਲ ਰਹਿਣ ਦੋ।
ਰਹਿਣ ਦੇ। ਕੀ ਕਰਨਾ ਹੁੰਦਾ ਪਿਆ? ਹਾਂ ਹਾਂ, ਓਹੋ, ਕਿਆ ਚੱਕਰ ਪਿਆ ਗਿਆ ਸੀ?
ਕੀ ਹੋ ਗਿਆ ਸੀ?
ਲੈ ਵੀ ਬਾਬੇ, ਉਹ ਕਰਿਆ Shopping ਐਨੀ ਕੁ। ਜੱਟਾਂ ਦੇ ਕੰਮ ਪੁੱਠੇ ਹੁੰਦੇ ਆ ਨਾ, ਹੱਥਾਂ 'ਚ ਹੀ ਫੜ ਲਿਆਉਂਦੇ ਫਿਰ। ਆਪਾਂ ਕੈਰੀ ਕੁਰੀ ਬੈਗ ਦੇ ਖਰਚਾ ਨਹੀਂ ਕਰੀਦਾ, ਹੱਥਾਂ 'ਚ ਲਿਆਈਦਾ ਸਾਰਾ ਕੁਝ। ਓਕੇ, ਠੀਕ ਆ ਫਿਰ।
ਭੁੱਖ ਲੱਗੀ ਹੁਣ ਗੁੱਗੂ ਨੂੰ, ਹੈਨਾ?
ਭੁੱਖ ਲੱਗਣੀ ਆ ਸਾਰੀ ਤਾਂ ਬਸਾਲ ਫਰੋਲ ਤਾਂ ਕਿਤੇ ਉਧਰਲੇ ਕੋਨੇ 'ਚ, ਕਿਤੇ ਉਧਰਲੇ ਕੋਨੇ 'ਚ। ਹੁਣ ਬਿਸਕੁਟ ਖਾਣ ਲੱਗਿਆ ਹੋਇਆ। ਇਹ ਕੋ ਗਿਆ
ਖਾ ਲਓ।
ਹੈਲਥ ਦੀ ਝਾੜਾਂ ਤੂੰ ਬਹੁਤ ਗਾਹ ਪਾਇਆ ਮਿੱਤਰਾ ਤੂੰ ਅੜੀ।
ਹੋਰ ਸਾਰੇ ਘੁੰਮਦੀ ਫਿਰਦੀ ਸੀ, ਕੱਲਾ ਕੱਲਾ ਕੋਨਾ ਫਰੋਲਦਾ।
ਐਟਮਾਂ ਤਾਂ ਸਾਰੀਆਂ ਦੇਖਣੀਆਂ ਹੀ ਅਗਲੇ ਨੇ ਫਿਰ।
ਚਲੋ ਫਿਰ ਬਾਏ ਕਰ ਦੋ, ਬਾਏ। ਐ ਨਹੀਂ, ਬਿਸਕੁਟ ਰੱਖ ਕੇ ਐਵੇਂ।
ਬਾਏ।
ਚਲੋ ਕਰੋ।
ਬਾਏ ਕਰ ਪੁੱਤ। ਠੀਕ ਹੈ। ਬਾਬੇ, ਥੋੜੀ ਬਹੁਤੀ ਸਪੋਰਟ ਤੇ ਪਿਆਰ ਜ਼ਰੂਰ ਦਿਖਾਇਆ ਕਰੋ Vlog ਨੂੰ। ਮੰਨਦੇ ਹਾਂ ਅਸੀਂ ਨਾਰਮਲ ਤੇ ਛੋਟਾ ਜਿਹਾ ਬਣਾਉਨੇ ਆ ਜਾਂ ਥੋੜੀਆਂ ਥੋੜੀਆਂ ਚੀਜ਼ਾਂ ਕਰਦੇ ਆ, ਜ਼ਿਆਦਾ ਨਹੀਂ ਕਰਦੇ, ਕਿਉਂਕਿ ਸਾਨੂੰ ਇੰਨਾ ਪਿਆਰ ਮਿਲਦਾ ਨਹੀਂ ਕਿ ਅਸੀਂ ਵੱਡਾ Vlog ਤੇ ਬਹੁਤ ਸੋਹਣੀ ਜਗ੍ਹਾ ਜਾਂ ਕੋਈ ਜ਼ਿਆਦਾ Shopping ਵਗੈਰਾ ਕਰੀਏ। ਤੇ ਬਸ ਅਸੀਂ ਛੋਟਾ ਜਿਹਾ ਟਰਾਈ ਕਰਦੇ ਹੁੰਦੇ ਆ। ਤੁਸੀਂ ਪਿਆਰ ਦਿਖਾਓ ਤੇ ਆਪਾਂ ਕੋਈ ਤਗੜਾ ਜਿਹਾ Vlog ਲੈ ਕੇ ਆਈਏ ਤੁਹਾਡੇ ਲਈ ਫਿਰ। ਠੀਕ ਹੈ, ਬਣਾਂਗੇ ਅਗਲੇ Vlog 'ਚ।